ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਅਜਿੱਤ ਗਿੱਲ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਜਦੋਂ ਜੈਤੋ ਨੂੰ ਜਾਂਦੇ ਹਾਂ ਦੋਸਤੋ, ਤਾਂ ਉਸ ਸੜਕ ਤੋਂ ਛਿਪਦੇ ਵਾਲੇ ਪਾਸੇ ਨੂੰ ਅੱਧਾ ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ, ਨਾਲ ਦਾ ਪਿੰਡ ਮੱਤਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਗਾਵਾਂ ਵਿਕਰੀ ਵਾਲੀਆਂ ਲਿਆਉਂਦਾ ਹੁੰਦਾ ਸੀ, ਪਰ ਹੁਣ ਇੱਕ ਵਾਰ ਵੱਛੀਆਂ ਜਿਹੜੀਆਂ ਉਹ ਲਿਆਉਣੀਆਂ ਸ਼ੁਰੂ ਕੀਤੀਆਂ, ਸ਼ੁਰੂਆਤ ਕੀਤੀ ਹੈ ਛੋਟੀਆਂ ਵੱਛੀਆਂ ਤੋਂ। ਤੇ ਅੱਜ ਦੀ ਇਸ ਵੀਡੀਓ 'ਚ ਇੱਕ ਕੱਟੀ ਵੀ ਬਾਈ ਨੇ ਵੇਚਣੀ ਹੈ। ਸੋ ਟੋਟਲ ਨਗ ਪੰਜ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ, ਜਿਹੜਾ ਨਗ ਜੱਚ ਗਿਆ ਉਹਦੀ ਤਸੱਲੀ ਕਰ ਲਿਓ ਜੇ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਸ਼ੁਰੂਆਤ ਕਰੀਏ। ਦੋ ਛੋਟੇ ਬੱਚੇ, ਇੱਕ ਐਚ ਐਫ ਵਾਲੇ ਪੱਖ 'ਚ ਤੇ ਦੂਜੀ ਜਰਸੀ ਵਾਲੇ ਪੱਖ 'ਚ। ਇੱਥੋਂ ਸ਼ੁਰੂ ਕਰਦੇ ਹਾਂ ਆਪਾਂ ਵੀਡੀਓ ਨੂੰ ਤੇ ਲਾਸਟ 'ਚ ਤੁਹਾਨੂੰ ਕੱਟੀ ਦਿਖਾ ਦਾਂਗੇ। ਲਖਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਲਖਵੀਰ, ਦੋ ਵੱਛੀਆਂ ਛੋਟੀਆਂ ਹੈ, ਕਿੰਨੀ ਕੁ ਉਮਰ ਹੋਊ ਅੰਦਾਜ਼ਾ?
ਹਾਂਜੀ ਬਾਈ, ਇਹਦੀ ਚਾਰ ਮਹੀਨੇ ਆ, ਚਾਰ ਕੀ ਹੋਊਗੀ, ਲਗਭਗ ਚਾਰ ਚਾਰ ਮਹੀਨੇ ਦੀਆਂ ਦੋਨੇ।
ਠੀਕ ਹੈ, ਕੀ ਰੇਟ ਰੱਖਾਂਗੇ ਦੋਨਾਂ ਦਾ?
ਇਹ ਪੰਦਰਾਂ ਹਜ਼ਾਰ ਰੁਪਏ ਜੋੜੀ ਦੀ।
ਜੋੜਾ ਦੇ ਦਿਆਂਗੇ?
ਹਾਂਜੀ।
ਤੋਰੀ ਬਈ ਇੱਕ ਕਰਕੇ। ਸੋ ਦੋਸਤੋ, ਪੰਦਰਾਂ ਹਜ਼ਾਰ ਦਾ ਜੋੜਾ। ਵੱਛੀ ਦਾ ਢਾਂਚਾ ਤੁਸੀਂ ਦੇਖ ਸਕਦੇ ਹੋ, ਬਾਕੀ ਚਾਰ ਕੁ ਮਹੀਨੇ ਇਹਦੀ ਉਮਰ ਹੈ ਬਾਈ ਦੱਸਦਾ। ਇਹ ਤੋਂ ਬਿਨਾਂ ਇੱਕ ਜਰਸੀ 'ਚ ਪੈਂਦੀ ਹੈ ਦੋਸਤੋ, ਇਹ ਵੀ ਛੋਟੀ ਵੱਛੀ ਹੈ, ਉਮਰ ਇਹਦੀ ਵੀ ਸੇਮ ਜੀ ਹੈ। ਇੱਥੇ ਅੰਦਰ ਨੂੰ ਤੋਰ ਦਿੰਦੇ। ਸੋ ਇਹ ਜਰਸੀ ਪੱਖ 'ਚ ਪੈਂਦੀ ਛੋਟੀ ਉਮਰ ਦਾ ਬੱਚਾ ਦੋਸਤੋ, ਪੰਦਰਾਂ ਹਜ਼ਾਰ ਦਾ ਇਹ ਜੋੜਾ ਜਿਹੜਾ ਉਹ ਤੁਹਾਨੂੰ ਵੱਛੀਆਂ ਦਾ ਮਿਲ ਜੂਗਾ। ਬਾਕੀ ਤੁਸੀਂ ਗੱਲਬਾਤ ਕਰ ਲਿਓ ਵੀ ਇਹਦੇ ਚੋਂ ਕੀ ਬਾਈ ਮਾਰਜਨ ਰੱਖਦਾ ਜਾਂ ਕਿੰਨਾ ਕੁ ਰੇਟ ਇਹਦੇ ਚੋਂ ਤੁਹਾਡਾ ਮਾਨ ਤਾਨ ਵੀਰ ਕਰੂਗਾ ਪੰਦਰਾਂ ਦੇ ਵਿੱਚੋਂ, ਉਹ ਤੁਸੀਂ ਗੱਲਬਾਤ ਬਾਈ ਨਾਲ ਕਰ ਲਿਓ। ਇਹ ਤੋਂ ਅੱਗੇ ਇੱਕ ਜਰਸੀ ਪੱਖ 'ਚ ਪੈਂਦੀ ਵੱਡੀ ਵੱਛੀ ਹੈ ਇਹਨਾਂ ਨਾਲੋਂ। ਲਖਵੀਰ, ਕਿੰਨੀ ਕੁ ਉਮਰ ਹੋਊਗੀ, ਦੰਦੋਂ ਕਿਵੇਂ ਵੱਛੀ?
ਬਾਈ ਖੀਰੀਆਂ ਇਹ ਸਾਰੀਆਂ, ਥਾਂ ਚਾਰ ਚਾਰ ਹੀ ਆ।
ਠੀਕ ਹੈ, ਕੀ ਰੇਟ ਰਹੂਗਾ ਇਹਦਾ ਬਾਈ?
ਇਹ ਦਸ ਕੁ ਮਹੀਨਿਆਂ ਦੀ ਉਮਰ ਬਾਈ, ਇਹ ਜੋੜੀ ਦਾ ਚਾਲੀ ਹਜ਼ਾਰ ਰੁਪਏ।
ਠੀਕ ਹੈ, ਤੋਰ ਦੇ ਦੋਨੇ ਇੱਕ ਇੱਕ ਕਰਕੇ। ਸੋ ਦੋਸਤੋ, ਇਹ ਖੀਰੀਆਂ ਮੇਨ ਗੱਲ, ਦੂਜੀ ਗੱਲ ਉਮਰ ਛੋਟੀ ਹੈ ਹਜੇ। ਚਾਲੀ ਹਜ਼ਾਰ ਦਾ ਜੋੜਾ ਮਿਲ ਜੂਗਾ, ਇੱਕ ਜਰਸੀ ਪੱਖ ਹੈ ਤੇ ਦੂਜੀ ਐਚ ਐਫ ਵਾਲੀ ਹੈ। ਸੋਹਣੇ ਢਾਂਚੇ ਦੀ ਵੱਛੀ ਦੱਸੋ, ਫੇਸ ਤੁਸੀਂ ਇਹਦਾ ਦੇਖ ਸਕਦੇ ਹੋ, ਕੱਦ ਕਾਠ ਚੰਗਾ ਕਰੂਗੀ। ਲਿਆ ਬਈ ਵਾਪਸ। ਥਣ ਚਾਰ ਚਾਰ ਹੀ ਆ, ਉਹ ਤੁਸੀਂ ਦੇਖ ਵੀ ਲੈਣੇ ਆ। ਬਾਕੀ ਜਿਹੜੀ ਗੱਲ ਵੀਡੀਓ 'ਚ ਬੋਲਤੀ ਆ ਉਹ ਤੁਸੀਂ ਬਸ ਰਹਿਣ ਦੇ ਲਖਵੀਰ, ਦਿਸਦੀ ਆ ਬਈ ਖੀਰੀ ਹੋਊਗੀ। ਸੋ ਦੋਸਤੋ, ਇਹ ਖੀਰੀਆਂ ਵੱਛੀਆਂ, ਸੋਹਣਾ ਰੰਗ। ਇਹ ਤੋਂ ਬਾਅਦ ਚ ਵਾਈਟ ਰੰਗ ਦੇ ਵਿੱਚ ਇੱਕ ਐਚ ਐਫ, ਚਾਲੀ ਹਜ਼ਾਰ ਇਸ ਜੋੜੇ ਦੀ ਡਿਮਾਂਡ ਹੈ ਤੇ ਪੰਦਰਾਂ ਹਜ਼ਾਰ ਪਹਿਲੀਆਂ ਜਿਹੜੀਆਂ ਦੋ ਤੋਰੀਆਂ ਸੀ ਉਹਨਾਂ ਦੀ ਡਿਮਾਂਡ ਸੀ। ਕੱਲੀ ਕੱਲੀ ਖਰੀਦਣ ਵਾਸਤੇ ਕੱਲੀ ਕੱਲੀ ਦਾ ਰੇਟ ਤੁਸੀਂ ਬਾਈ ਤੋਂ ਕਨਫਰਮ ਕਰ ਲਿਓ ਜੀ। ਇਹ ਵੱਛੀ ਵੀ ਦੋਸਤੋ ਨਾਲ ਚਾਲੀ ਹਜ਼ਾਰ ਵਾਲੇ ਜੋੜੇ 'ਚ ਹੈ। ਲਿਆ ਬਈ, ਚੰਗੇ ਪੇਟ ਵਾਲੀ ਵੱਛੀ ਹੈ, ਰੰਗ ਵੀ ਸੋਹਣਾ। ਹੁਣ ਥੋੜ੍ਹਾ ਜਿਹਾ ਪੱਠਿਆਂ ਤੇ ਬੱਧੇ ਵੇ ਆ ਪਸ਼ੂ, ਉਹਦੇ ਕਰਕੇ ਖਿੱਚ ਰਹਿੰਦੀ ਹੈ ਵੀ ਚਲੋ ਹੁਣ ਸਾਈਲੇਜ ਵਗੈਰਾ ਖਾਣਗੀਆਂ।
ਚੰਗੇ ਢਾਂਚੇ ਦੀ ਦਿਸਦੀ ਹੈ ਦੋਸਤੋ ਵੱਛੀ, ਸੋਹਣਾ ਸਟਰਕਚਰ ਬਣੂਗਾ ਵੈੜ ਦਾ, ਤੁਸੀਂ ਇੱਥੋਂ ਦੇਖ ਹੀ ਸਕਦੇ ਹੋ। ਇੱਕ ਕੱਟੀ ਵੀ ਬਾਈ ਨੇ ਵੇਚਣੀ ਹੈ। ਕੱਟੀ ਛੋਟੀ ਉਮਰ ਹੀ ਹੈ ਇਹਦੀ ਵੀ।
ਹਾਂ ਬਈ, ਡੇਢ ਸਾਲ ਦੇ ਲਗਭਗ ਹੈ ਇਹ।
ਠੀਕ ਹੈ, ਇਹਦਾ ਕੀ ਰੇਟ ਰਹੂਗਾ?
ਇਹਦਾ ਵੀਹ ਹਜ਼ਾਰ ਰੁਪਏ ਬਈ।
ਖੋਲੀ। ਸੋ ਦੋਸਤੋ ਵੀਹ ਹਜ਼ਾਰ ਕੱਟੀ ਦਾ ਰੇਟ ਹੈ, ਛੋਟੀ ਉਮਰ ਹੀ ਇਹਦੀ ਹੈ। ਉਹ ਢਾਂਚਾ ਤੁਸੀਂ ਦੇਖ ਸਕਦੇ ਹੋ ਇਹਦਾ, ਲੰਬਾਈ ਚੰਗੀ ਕਰੂਗੀ, ਸਿੰਗ ਮੋੜਦੀ ਆਉਂਦੀ ਹੈ, ਸਟਰਕਚਰ ਤੁਹਾਡੇ ਸਾਹਮਣੇ ਹੈ। ਸੋ ਵੀਹ ਹਜ਼ਾਰ ਇਹਦਾ ਰੇਟ। ਪੰਜ ਨਗ ਹੈ ਦੋਸਤੋ, ਤੇ ਜੇ ਪੰਜੇ ਇਕੱਠੇ ਕੋਈ ਖਰੀਦਦਾ ਤਾਂ ਇਹਨਾਂ ਦਾ ਰੇਟ ਪਝੱਤਰ ਹਜ਼ਾਰ ਬਣਦਾ। ਤੁਸੀਂ ਆਪਦੀ ਪਸੰਦ ਇੱਕ ਇੱਕ ਕਰਕੇ ਵੀ ਖਰੀਦ ਸਕਦੇ ਹੋ। ਰੇਟ ਤੁਹਾਨੂੰ ਜੋੜੇ ਜੋੜੇ ਦੇ ਦੱਸਦੇ ਆ, ਕੱਲੀ ਕੱਲੀ ਬਾਰੇ ਗੱਲਬਾਤ ਬਾਈ ਨਾਲ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਇਹ ਪੰਜ ਨਗ ਫੋਰ ਸੇਲ ਹੈ। ਧੰਨਵਾਦ ਵੀਡੀਓ ਦੇਖਣ ਵਾਸਤੇ।